ਇਹ ਆਮ ਆਦਮੀ ਦੀ ਸਰਕਾਰ ਆ, ਅਸੀਂ ਕਿਹਾ ਹੁਣ ਕੰਮ ਆ ਸਾਡਾ ਸਹੀ ਹੋ ਜਾਣਾ ਵਾ, ਸਾਨੂੰ ਬੜੀਆਂ ਆਸਾਂ ਸੀ। ਇਹਨਾਂ ਨੇ ਕੀ ਕੀਤਾ, ਅਫਸਰਾਂ ਨੇ ਇਹਨਾਂ ਨੂੰ ਸੁਚੇਤ ਕਰਤਾ, ਇਹਨਾਂ ਨੂੰ ਖਾਣਾ ਸਿਖਾਤਾ। ਉਹਦੇ ਵਿੱਚ ਸਭ ਤੋਂ ਵੱਡਾ ਦੁੱਖ ਤੇ ਰੀਜਨ ਇਹ ਆ ਕਿ ਅਫਸਰ ਨਹੀਂ ਇਹ ਚਾਹੁੰਦੇ, ਮੰਤਰੀਆਂ ਨੂੰ ਸਿਖਾ ਦਿੰਦੇ ਆ ਵੀ ਐਦਾਂ ਪੈਸੇ ਲੈਣੇ ਆ ਤੇ ਆਹ ਸਿਸਟਮ ਆ। ਸਾਰਾ ਕਸੂਰ ਅਫਸਰਾਂ ਦਾ ਵਾ।
SANGRUR 'ਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦੇ ਬਾਹਰ ਅੱਜ ਪੰਜਾਬ ਭਰ ਤੋਂ ਆਏ ਪੱਲੇਦਾਰ ਜਿਹੜੇ ਜਥੇਬੰਦੀਆਂ ਵੱਲੋਂ ਜਿਹੜਾ ਆਪਣਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਫਿਲਹਾਲ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਿਹੜਾ ਚੱਲ ਰਿਹਾ। ਪਰ ਦੱਸ ਦਈਏ ਕਿ ਇੱਥੇ ਪੰਜਾਬ ਭਰ ਤੋਂ ਜਿਹੜੀਆਂ ਪੱਲੇਦਾਰ ਜਥੇਬੰਦੀਆਂ ਨੇ ਜਿਹੜੇ ਉਹ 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 ਵੱਡੇ ਪੱਧਰ ਦੇ ਉੱਪਰ ਪਹੁੰਚੇ ਨੇ। ਤਕਰੀਬਨ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਦੇ ਕਰੀਬ ਜਿਹੜਾ ਲੋਕ ਨੇ, ਜਿਹੜੇ ਮਜ਼ਦੂਰ ਨੇ ਜਿਹੜੇ ਉਹ ਇੱਥੇ ਪਹੁੰਚੇ ਨੇ। ਉਹਦੀ ਮੁੱਖ ਮੰਗ ਇਹ ਹੈ ਕਿ ਉਹ ਇਸ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਕਿ ਉਹ ਕਹਿ ਰਹੇ ਨੇ ਕਿ ਜਿਹੜਾ ਸਰਕਾਰ ਅਤੇ ਪੱਲੇਦਾਰਾਂ ਦੇ ਵਿਚਕਾਰ ਜੋ ਵਿਚੋਲੀਆ ਜਾਂ ਜੋ ਠੇਕੇਦਾਰ ਹੁੰਦਾ ਤਾਂ ਉਸ ਨੂੰ ਖਤਮ ਕੀਤਾ ਜਾਵੇ। ਜਿੰਨਾ ਪੈਸਾ ਸਰਕਾਰ ਦਿੰਦੀ ਆ ਸਿੱਧਾ ਉਹ ਪੱਲੇਦਾਰਾਂ ਦੇ ਖਾਤੇ ਦੇ ਵਿੱਚ ਜਾਵੇ। ਇਸ ਨੂੰ ਲੈ ਕੇ ਉਹਨਾਂ ਦੀਆਂ ਕਈ ਵਾਰ ਪਹਿਲਾਂ ਮੀਟਿੰਗਾਂ ਸੀ ਜਿਹੜੀਆਂ ਉਹ ਸਰਕਾਰ ਦੇ ਵੱਖ-ਵੱਖ ਮੰਤਰੀਆਂ ਦੇ ਨਾਲ ਹੋ ਚੁੱਕੀਆਂ ਨੇ, ਜਿਹੜੀਆਂ ਕਿ ਬੇਸਿੱਟਾ ਰਹੀਆਂ ਨੇ। ਭਾਵੇਂ ਕਿ ਜਿਹੜੇ ਕਹਿ ਸਕਦੇ ਲਾਲ ਚੰਦ ਕਟਾਰੂ ਚੱਕ ਮੰਤਰੀ ਹੋਣ, ਉਹਨਾਂ ਦੇ ਉਹਨਾਂ ਦੇ ਨਾਲ ਮੀਟਿੰਗ ਹੋਈ ਹੈ, ਪਰ ਕੋਈ ਗੱਲਬਾਤ ਜਿਹੜੀ ਉਹ ਨਹੀਂ ਬਣੀ। ਪਰ ਇਸ ਨੂੰ ਲੈ ਕੇ ਹੁਣ ਪਰੇਸ਼ਾਨ ਹੋਣ ਤੋਂ ਬਾਅਦ ਇਹਨਾਂ ਪੱਲੇਦਾਰਾਂ ਵੱਲੋਂ SANGRUR 'ਚ ਮੁੱਖ ਮੰਤਰੀ ਪੰਜਾਬ ਦੇ ਘਰ ਦੇ ਬਾਹਰ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ ਗਾ ਆਪਣੀ ਗੱਲ ਨੂੰ ਸਰਕਾਰ ਤੱਕ ਪਹੁੰਚਾਉਣ ਦੇ ਲਈ, ਕਿਉਂਕਿ ਉਹਨਾਂ ਨੇ ਸਭ ਤੌਰ ਤੇ ਕਹਿਣਾ ਕਿ ਜਿੰਨਾ ਪੈਸਾ ਸਰਕਾਰ ਵੱਲੋਂ ਆਉਂਦਾ ਹੈਗਾ ਮਜ਼ਦੂਰਾਂ ਤੱਕ, ਪੱਲੇਦਾਰਾਂ ਤੱਕ ਉਹ ਨਹੀਂ ਪਹੁੰਚਦਾ, ਕਿਉਂਕਿ ਮਜ਼ਦੂਰੀ ਲੋਕ ਕਰਦੇ ਨੇ, ਇਹ ਪੱਲੇਦਾਰ ਕਰਦੇ ਨੇ, ਢੋਆ ਢਵਾਈ ਦਾ ਕੰਮ ਇਹ ਕਰਦੇ ਨੇ, ਪੈਸਾ ਸਰਕਾਰ ਦਿੰਦੀ ਹੈ, ਪਰ ਜਿਹੜੇ ਵਿਚਕਾਰ ਵਿਚੋਲੀਏ ਹੁੰਦੇ ਨੇ ਉਹ ਕਿਤੇ ਨਾ ਕਿਤੇ ਜਿਹੜੇ ਪੈਸੇ ਬਣਾ ਲੈਂਦੇ ਨੇ। ਇਹ ਜਿਹੜੇ ਆਰੋਪ ਨੇ ਜਿਹੜੇ ਇਹ ਪ੍ਰਦਰਸ਼ਨਕਾਰੀ ਪੱਲੇਦਾਰਾਂ ਦੇ ਨੇ ਕਿ ਉਹ ਕਹਿ ਰਹੇ ਨੇ ਕਿ ਜਿਹੜੀ ਵਿੱਚ ਅਫਸਰਸ਼ਾਹੀ ਹੈ ਜਾਂ ਵਿੱਚ ਲੋਕ ਨੇ, ਜਦੋਂ ਪੱਲੇਦਾਰ ਦਾ ਟੈਂਡਰ ਹੁੰਦਾ ਹੈਗਾ ਤਾਂ ਉਹਦੇ ਵਿੱਚ ਨੁਕਸਾਨ ਮਜ਼ਦੂਰ ਦਾ ਹੁੰਦਾ, ਜਦਕਿ ਪੈਸਾ ਸਰਕਾਰ ਨੇ ਦੇਣਾ ਹੁੰਦਾ। ਤਾਂ ਇਸ ਨੂੰ ਲੈ ਕੇ ਵੱਡੀ ਗਿਣਤੀ 'ਚ ਹੁਣ ਜਿਹੜੇ ਇਹ ਲੋਕ ਨੇ ਇੱਥੇ ਧਰਨਾ ਦੇ ਰਹੇ ਨੇ ਤੇ ਕਾਲੇ ਝੰਡੇ ਲੈ ਕੇ ਪਹੁੰਚੇ ਨੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਜਿਹੜਾ ਸਾਥ ਇਹਨਾਂ ਨੂੰ ਮਿਲ ਰਿਹਾ ਹੈਗਾ। ਵੱਡੀ ਗਿਣਤੀ 'ਚ ਪੁਲਿਸ ਬਲ ਵੀ ਜਿਹੜਾ ਇੱਥੇ ਤਾਇਨਾਤ ਕੀਤਾ ਗਿਆ ਤਾਂ ਜੋ ਧਰਨਾਕਾਰੀ ਜਿਹੜੇ ਅੱਗੇ ਨਾ ਵਧਣ। ਪਰ ਲੇਕਿਨ ਫਿਲਹਾਲ ਉਹਨਾਂ ਵੱਲੋਂ ਸੰਕੇਤਕ ਜਿਹੜਾ ਧਰਨਾ ਦਿੱਤਾ ਜਾ ਰਿਹਾ, ਉਹ ਮੁੱਖ ਮੰਤਰੀ ਪੰਜਾਬ ਦੇ ਨਾਲ ਮੀਟਿੰਗ ਮੰਗ ਰਹੇ ਨੇ ਕਿ ਅਗਰ ਮੀਟਿੰਗ ਮਿਲੇਗੀ ਤਾਂ ਹੀ ਅਸੀਂ ਜਾਵਾਂਗੇ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ। ਤੁਹਾਨੂੰ ਸੁਣਾ ਦਿੰਦੇ ਹਾਂ ਕਿ ਹੁਣ ਇਹਨਾਂ ਦੀਆਂ ਕਿਹੜੀਆਂ ਮੰਗਾਂ ਨੇ, ਕਿਹੜੀਆਂ ਮੰਗਾਂ ਨੂੰ ਲੈ ਕੇ ਇਹ ਮੁੱਖ ਮੰਤਰੀ ਪੰਜਾਬ ਦੇ ਘਰ ਦੇ ਬਾਹਰ SANGRUR 'ਚ ਜਿਹੜਾ ਇਹ ਧਰਨਾ ਦੇ ਰਹੇ ਨੇ।
ਔਰ ਜਿਹੜਾ ਧਰਨਾ ਅਸੀਂ ਦੇ ਰਹੇ ਹਾਂ, ਇਹ ਧਰਨਾ ਇਸ ਕਰਕੇ ਦੇ ਰਹੇ ਹਾਂ ਕਿ ਠੇਕੇਦਾਰੀ ਸਿਸਟਮ ਜਿਹੜਾ ਹੈਗਾ, ਜਿਹੜਾ ਸਾਡੀ ਲੁੱਟ ਕਰ ਰਿਹਾ, ਉਹਨੂੰ ਅਸੀਂ ਬੰਦ ਕਰਾਉਣਾ ਚਾਹੁੰਦੇ ਹਾਂ। ਜਿਹੜੀ ਪੰਜਾਬ ਸਰਕਾਰ ਹੈ, ਪਹਿਲਾਂ ਵੀ ਸਰਕਾਰਾਂ ਸੀ, ਉਦੋਂ ਵੀ ਅਸੀਂ ਰੌਲਾ ਰੱਪਾ ਪਾਇਆ, ਉਦੋਂ ਵੀ ਉਹ ਲਾਰੇ ਲਾਉਂਦੇ ਆਏ ਆ। ਦੋ ਸਾਲ ਹੋ ਗਏ ਇਹ ਲਾਰੇ ਰੱਪੇ ਲਾਉਂਦੇ ਜਾਂਦੇ ਆ। ਸਾਡੀ ਸਤਾਈ ਅਠਾਈ ਵੀ ਮੀਟਿੰਗ ਹੋਈ ਆ ਔਰ ਲੇਕਿਨ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਬਾਰਾਂ ਤਰੀਕ ਸਾਡੀ ਲਾਸਟ ਮੀਟਿੰਗ ਸੀ ਕਟਾਰੂ ਚੱਕ ਜੀਆਂ ਨਾਲ। ਸੋ ਸਾਡਾ ਉਹ ਜਿਹੜਾ ਸੀਗਾ, ਅਸੀਂ ਪੰਜ ਸੂਬਿਆਂ ਦੇ ਕਾਗਜ਼ ਪੱਤਰ ਪੇਸ਼ ਕੀਤੇ, ਜਿੱਥੇ ਸਾਡਾ ਡਾਇਰੈਕਟ ਪੇ ਹੋ ਰਹੀ ਆ ਬੋਰਡ ਬਣਾ ਕੇ, ਉਹ ਸਾਨੂੰ ਉਹ ਸੂਬਾ ਸਰਕਾਰਾਂ ਪੈਸੇ ਦਿੰਦੀਆਂ ਨੇ। ਇਹਨਾਂ ਨੇ ਉਨੱਤੀ ਨੌ ਨੂੰ ਉਨੱਤੀ ਨੌ ਤੇਈ ਨੂੰ ਮੰਨਿਆ ਸੀ ਵੀ ਉਹਨੂੰ ਕਰ ਲਾਂਗੇ, ਲੇਕਿਨ ਲਾਗੂ ਨਹੀਂ ਹੋਇਆ। ਹੁਣ ਵੀ ਮਤਲਬ ਲਾਰਾ ਰੱਪਾ ਹੀ ਲਾ ਰਹੇ ਆ। ਅਸੀਂ ਕਹਿੰਦੇ ਹਾਂ ਠੇਕੇਦਾਰ ਨੂੰ ਵਿਚਾਲੋਂ ਕੱਢ ਦਿਓ, ਕੋਈ ਸਰਕਾਰ ਦੇ ਖਜ਼ਾਨੇ ਤੇ ਵਜ਼ਨ ਨਹੀਂ ਪੈਂਦਾ। ਅਸੀਂ ਜਿਹੜਾ ਕੰਮ ਕਰਦੇ ਹਾਂ ਪੱਲੇਦਾਰ, ਚਾਹੇ ਲੋਡ ਅਨਲੋਡ ਸਪੈਸ਼ਲਾਂ ਭਰਦੇ ਹਾਂ, ਜਿੰਨਾ ਅਸੀਂ ਕੰਮ ਕਰਦੇ ਹਾਂ ਦਸਾਂ ਨਾ ਹੁੰਦਾ, ਉਹਦੇ ਵਿੱਚੋਂ ਅੱਠ ਪਰਸੈਂਟ ਕਮਿਸ਼ਨ ਜਾਂਦਾ ਜੀ ਪੰਜਾਬ ਸਰਕਾਰ ਦੇ ਖਜ਼ਾਨੇ 'ਚ। ਇਹਨਾਂ ਨੇ ਸਾਨੂੰ ਕੁਝ ਨਹੀਂ ਦੇਣਾ, ਪਰ ਇਹ ਦੇਣੇ ਨਹੀਂ ਚਾਹੁੰਦੇ। ਉਹਨਾਂ ਸਾਨੂੰ ਪੰਜਾਹ ਪਰਸੈਂਟ ਵੱਧ ਦਿੱਤਾ ਐਫ ਸੀ ਆਈ ਨੇ, ਜਿਹੜੀ ਕੇਂਦਰ ਸਰਕਾਰ ਹੈ। ਲੇਕਿਨ ਜਿਹੜੀ ਪੰਜਾਬ ਸਰਕਾਰ ਹੈ ਉਹਦਾ ਕੰਪੀਟੀਸ਼ਨ ਕਰਾਉਣ ਦੀ ਹੈ। ਕੰਪੀਟੀਸ਼ਨ ਕਹਿੰਦੇ ਆ ਠੇਕੇਦਾਰਾਂ ਦੀ ਬੋਲੀ ਕਰਾਉਂਦੇ ਆ, ਉਹਦੇ 'ਚ ਕੋਈ ਘੱਟ ਪਾਉਂਦਾ, ਕੋਈ ਵੱਧ ਪਾਉਂਦਾ। ਉਹ ਘੱਟ ਪਾ ਕੇ ਸਾਨੂੰ ਕਹਿੰਦੇ ਡੇਢ ਤੇ ਗੱਟਾ ਚੱਕਣਾ ਚੱਕ ਲਓ, ਨਹੀਂ ਨਾ। ਜੇ ਸਾਨੂੰ ਇਹ ਪੰਜਾਹ ਤੇ ਪੈਸੇ ਤੇ ਦੇਣ, ਜੇ ਦਸ ਰੁਪਏ ਗੱਟਾ ਸਾਨੂੰ ਦਿੰਦੇ ਆ, ਜੇ ਦਸ ਰੁਪਏ ਗੱਟਾ ਸਾਨੂੰ ਪੰਜਾਬ ਸਰਕਾਰ ਦਿੰਦੀ ਹੈ ਤਾਂ ਅੱਠ ਪਰਸੈਂਟ ਉਹਨਾਂ ਦੇ ਖਜ਼ਾਨੇ 'ਚ ਹੀ ਵਾਧਾ ਹੁੰਦਾ। ਨਾ ਇਹਦਾ ਖਜ਼ਾਨੇ ਦਾ ਨੁਕਸਾਨ ਕਰ ਰਹੇ ਆ ਔਰ ਨਾਲੇ ਕਰ ਰਹੇ ਆ ਪੱਲੇਦਾਰਾਂ ਦਾ ਨੁਕਸਾਨ। ਅਸੀਂ ਚਾਰ ਹੀ ਬੰਦੇ ਆ, ਇੱਕ ਠੇਕੇਦਾਰ, ਇੱਕ ਹੈਗਾ ਸਾਡਾ ਪ੍ਰਸ਼ਾਸਨ। ਜਿਹੜਾ ਠੇਕੇਦਾਰ ਤੇ ਸਾਡੀ ਅਫਸਰਸ਼ਾਹੀ ਹੈ, ਉਹ ਰਲ ਕੇ ਮੌਜਾਂ ਲੁੱਟਦੇ ਆ। ਪੰਜਾਬ ਸਰਕਾਰ ਨੂੰ ਵੀ ਨੁਕਸਾਨ ਹੋ ਰਿਹਾ ਔਰ ਪੱਲੇਦਾਰਾਂ ਨੂੰ ਵੀ ਨੁਕਸਾਨ ਹੋ ਰਿਹਾ। ਜੇ ਠੇਕੇਦਾਰ ਕੱਢਿਆ ਜਾਵੇ ਤਾਂ ਪੱਲੇਦਾਰਾਂ ਨੂੰ ਫਾਇਦਾ ਔਰ ਸਰਕਾਰ ਨੂੰ ਵੀ ਫਾਇਦਾ।